ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਫਰਾਂਸ ਦੀ ਧਰਤੀ ਪੈਰਿਸ ਦੇ ਵਿੱਚ, ਜਿਹੜੀ ਕਿ ਪੈਰਿਸ ਇਹ ਫਰਾਂਸ ਦੀ ਰਾਜਧਾਨੀ ਆ। ਤੇ ਇੱਥੋਂ ਦਾ ਇਹ ਟਾਵਰ, ਐਫਲ ਟਾਵਰ, ਜੋ ਦੁਨੀਆ ਦੀ ਖਿੱਚ ਦਾ ਕੇਂਦਰ ਬਣਿਆ ਹੈ। ਤੇ ਅੱਜ ਤੁਹਾਨੂੰ ਦੱਸਦੇ ਹਾਂ ਇਸ ਟਾਵਰ ਬਾਰੇ। ਇਹ ਜਿਹੜਾ ਐਫਲ ਟਾਵਰ, ਇਹ ਸੰਨ 1887 ਦੇ ਵਿੱਚ ਜਨਵਰੀ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਗਿਆ ਤੇ 2 ਸਾਲ 2 ਮਹੀਨੇ ਅਤੇ 5 ਦਿਨ ਇਸ ਨੂੰ ਬਣਾਉਣ ਦੇ ਲਈ ਲੱਗੇ ਨੇ। ਤੇ ਜਿਹੜਾ ਗੁਸਤੇਵ ਐਫਲ ਹੈ ਤੇ ਉਹਦੇ ਨਾਮ ਤੋਂ ਇਹ ਇਸ ਟਾਵਰ ਦਾ ਨਾਮ ਰੱਖਿਆ ਗਿਆ ਤੇ ਬਹੁਤ ਦੁਨੀਆ ਦੇ ਵਿੱਚ ਇਹ ਖਿੱਚ ਦਾ ਕੇਂਦਰ ਬਣਿਆ। ਤੇ ਇਸ ਦੇਸ਼ ਨੇ ਰਿਕਾਰਡ ਬਣਾਇਆ ਕਿ ਉਸ ਸਮੇਂ 1899 ਦੇ ਵਿੱਚ ਦੁਨੀਆ ਭਰ ਦੇ ਵਿੱਚੋਂ ਇਹ ਇਕਲੌਤੀ ਇਹੋ ਜਿਹੀ ਥਾਂ ਸੀ ਕਿ ਜਿਹੜਾ ਦੁਨੀਆ ਭਰ ਦੇ ਵਿੱਚੋਂ ਉੱਚਾ ਟਾਵਰ ਬਣਿਆ। ਹੁਣ ਭਾਵੇਂ ਦੁਬਈ ਦੇ ਵਿੱਚ ਵੀ ਬੁਰਜ ਖਲੀਫਾ ਬਣ ਗਿਆ, ਹੋਰ ਵੀ ਕਈ ਥਾਵਾਂ ਤੇ ਕਈ ਕੁਝ ਬਣ ਗਿਆ, ਪਰ ਉਸ ਸਮੇਂ ਦੇ ਵਿੱਚ ਇਸ ਟਾਵਰ ਨੇ ਆਪਣਾ ਰਿਕਾਰਡ ਬਣਾਇਆ। ਤੇ ਅੱਜ ਵੀ ਦੇਖ ਲਓ ਕਿ ਦੁਨੀਆ ਦੇ ਵਿੱਚ ਪੂਰੀ ਖਿੱਚ ਹੈ, ਲੋਕ ਵੱਖੋ ਵੱਖ ਦੇਸ਼ਾਂ ਤੋਂ ਇੱਥੇ ਚੱਲ ਕੇ ਆਉਂਦੇ ਨੇ ਇਸ ਟਾਵਰ ਨੂੰ ਦੇਖਣ ਦੇ ਲਈ। ਤੇ ਬਹੁਤ ਹੁਣ ਵੀ ਤੁਸੀਂ ਆਹ ਸਾਹਮਣੇ ਦੇਖ ਸਕਦੇ ਹੋ ਕਿੰਨਾ ਮਾਹੌਲ ਇੱਥੇ ਖੂਬਸੂਰਤ ਬਣਿਆ ਹੋਇਆ ਕਿ ਲੋਕ ਬੜੀ ਖੁਸ਼ੀ ਦੇ ਨਾਲ ਇੱਥੇ ਘੁੰਮ ਰਹੇ ਨੇ, ਇਸ ਟਾਵਰ ਨੂੰ ਦੇਖ ਰਹੇ ਨੇ, ਵੱਖੋ ਵੱਖ ਦੇਸ਼ਾਂ ਤੋਂ ਇੱਥੇ ਪਹੁੰਚ ਕਰਕੇ। ਤੇ ਮੈਨੂੰ ਵੀ ਇਹ ਮੌਕਾ ਮਿਲਿਆ ਤੇ ਇੱਥੇ ਪਹੁੰਚ ਕੇ ਇਹ ਸਾਰਾ ਕੁਝ ਵੇਖਿਆ ਕਿ ਵਾਕਈ ਵੇਖ ਕੇ ਆਉਂਦੇ ਆਂ। ਤੇ ਬਹੁਤ ਸੋਹਣਾ ਇਹ ਟਾਵਰ ਬਣਿਆ ਹੈ। ਇਹਦੇ ਉੱਪਰ ਲਿਫਟ ਦੇ ਨਾਲ ਉੱਪਰ ਜਾਇਆ ਜਾਂਦਾ ਹੈ। ਇਹਦੇ ਉੱਪਰ ਇੱਕ ਹੋਟਲ ਬਣਿਆ ਹੈ, ਜਿੱਥੇ ਜਾ ਕੇ ਖਾਣਾ ਪਾਣੀ ਵੀ ਖਾਧਾ ਪੀਤਾ ਜਾਂਦਾ ਹੈ। ਤੇ ਦੂਜੀ ਗੱਲ, ਇਹਦਾ ਜਿਹੜਾ ਕਿਰਾਇਆ ਹੈ, ਜਿਸ ਨੇ ਪੈਦਲ ਜਾਣਾ, ਉਮਰ ਦੇ ਹਿਸਾਬ ਨਾਲ ਕਿਰਾਇਆ ਹੈ, ਬੱਚੇ ਦਾ ਥੋੜ੍ਹਾ ਹੈ। 4 ਸਾਲ ਤੋਂ ਘੱਟ ਬੱਚੇ ਦੀ ਟਿਕਟ ਨਹੀਂ ਲੱਗਦੀ। 4 ਸਾਲ ਤੋਂ ਲੈ ਕੇ 12 ਸਾਲ ਤੱਕ ਕਿਰਾਇਆ ਵੱਖਰਾ ਹੈ, 12 ਸਾਲ ਤੋਂ ਲੈ ਕੇ 24 ਸਾਲ ਤੱਕ ਕਿਰਾਇਆ ਵੱਖਰਾ ਹੈ ਤੇ 24 ਸਾਲ ਤੋਂ ਉੱਪਰ ਜਿਹੜਾ ਕਿਰਾਇਆ ਇਹ ਵੱਖਰਾ ਹੈ। ਤਕਰੀਬਨ ਜਿਸ ਨੇ ਲਿਫਟ ਤੇ ਜਾਣਾ ਹੈ, ਤਕਰੀਬਨ ਅੱਜ ਦੀ ਡੇਟ ਵਿੱਚ 2025 ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਤਕਰੀਬਨ 36 ਯੂਰੋ ਲਿਫਟ ਦੇ ਰਾਹੀਂ ਜਾਣ ਦੇ ਹਨ। ਜੇ ਤੁਸੀਂ ਪੈਦਲ ਜਾਣਾ ਹੈ ਤੇ ਤਕਰੀਬਨ 26-27 ਯੂਰੋ ਜਿਹੜੇ ਉਹ ਪੈਦਲ ਪੌੜੀਆਂ ਚੜ੍ਹ ਕੇ ਲੱਗਦੇ ਨੇ। ਤੇ ਜਿਹੜੀਆਂ ਪੌੜੀਆਂ ਨੇ, ਤਕਰੀਬਨ 1600 ਤੋਂ ਵੱਧ ਪੌੜੀਆਂ ਨੇ ਜਿਹੜੀਆਂ ਉੱਪਰ ਜਾਣ ਦੇ ਲਈ। ਪੈਦਲ ਵੀ ਅਸੀਂ ਜਾ ਸਕਦੇ ਹਾਂ ਤੇ ਲਿਫਟ ਤੋਂ ਵੀ ਜਾ ਸਕਦੇ ਹਾਂ। ਤੇ ਇਹ ਟਾਵਰ ਉੱਪਰ ਤੱਕ। ਤੇ ਦੂਜੀ ਗੱਲ, ਇਹ ਉੱਪਰ ਇਹਦੇ ਰੇਡੀਓ ਐਂਟੀਨਾ, ਟੀਵੀ ਐਂਟੀਨਾ ਜਿਹੜਾ ਉਹ ਵੀ ਲਾਇਆ ਹੈ ਤੇ ਉਹਦੇ ਤੋਂ ਵੀ ਇਹ ਕੰਮ ਲੈ ਰਹੇ ਨੇ। ਇਸ ਕਰਕੇ ਜਰਮਨ ਦੀ ਆਰਮੀ ਨੇ ਇੱਕ ਵਾਰ ਇਹਨੂੰ ਜਦੋਂ ਕਬਜ਼ਾ ਕੀਤਾ ਫਰਾਂਸ ਦੇ ਉੱਪਰ, ਤੇ ਇਸ ਟਾਵਰ ਨੂੰ ਸੁੱਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਇੱਥੋਂ ਦੇ ਲੋਕਾਂ ਨੇ ਬੜੀ ਸਮਝਦਾਰੀ ਦੇ ਨਾਲ ਕੰਮ ਲਿਆ ਕਿ ਜਿਹੜੀ ਇਸ ਦੀ ਲਿਫਟ ਸੀ ਉਹ ਤੋੜ ਦਿੱਤੀ, ਉਹਦੀ ਲਾਈਟ ਕੱਟ ਦਿੱਤੀ, ਹੋਰ ਨੁਕਸਾਨ ਕਰ ਦਿੱਤਾ ਕਿ ਜਿਹੜੀ ਆਰਮੀ ਹੈ, ਜਰਮਨ ਦੀ ਫੌਜ ਹੈ, ਉਹ ਇਸ ਟਾਵਰ ਦਾ ਨੁਕਸਾਨ ਨਾ ਕਰ ਸਕੇ। ਤੇ ਉਸ ਟਾਈਮ ਇਹ ਜਿਹੜਾ ਟਾਵਰ ਬਚ ਗਿਆ ਸੀ। ਇਹ 1887 ਦੇ ਵਿੱਚ ਸ਼ੁਰੂ ਹੋਇਆ ਤੇ 1888 ਦੇ ਵਿੱਚ ਜਾ ਕੇ ਪਹਿਲਾ ਫਲੋਰ ਤੇ 14 ਅਗਸਤ 1888 ਨੂੰ ਸੈਕੰਡ ਫਲੋਰ ਅਤੇ ਥਰਡ ਫਲੋਰ ਜਿਹੜਾ 31 ਮਾਰਚ 1899, ਤਕਰੀਬਨ 2 ਸਾਲ 2 ਮਹੀਨੇ ਅਤੇ 5 ਦਿਨ ਦੇ ਵਿੱਚ ਇਹ ਸਾਰਾ ਜਿਹੜਾ ਟਾਵਰ ਦਾ ਕੰਮ ਜਿਹੜਾ ਕੰਪਲੀਟ ਹੋਇਆ। ਤੇ ਇਹਨੂੰ ਬਣਾਉਣ ਵਾਲੇ ਨੇ ਜਿਹੜੇ ਉਹ ਗੁਸਤੇਵ ਐਫਲ, ਉਹਨਾਂ ਦੇ ਨਾਮ ਤੇ ਇਸ ਟਾਵਰ ਦਾ ਨਾਮ ਰੱਖਿਆ ਗਿਆ ਤੇ ਨਾਲ ਉਹਨਾਂ ਦੇ ਮੋਰਿਸ ਕੋਚਲਿਨ, ਜਿਨ੍ਹਾਂ ਨੇ ਨਾਲ ਸਾਰਾ ਨਾਲ ਹੋ ਕੇ ਕੰਮ ਕੀਤਾ। ਇਹ ਇੰਜੀਨੀਅਰ ਜਿਹੜੇ ਗੁਸਤੇਵ ਐਫਲ ਸੀ, ਉਹਨਾਂ ਦੇ ਨਾਮ ਤੋਂ ਐਫਲ ਟਾਵਰ ਦਾ ਨਾਮ ਰੱਖਿਆ ਗਿਆ। ਤੇ ਇਹ ਟਾਵਰ ਉਦੋਂ ਬਣਿਆ ਜਦੋਂ ਇਹ ਆਪਣੇ ਫਰਾਂਸ ਨੇ ਆਪਣੇ 100 ਸਾਲ ਆਪਣੇ ਆਜ਼ਾਦ ਹੋਏ ਦੀ ਖੁਸ਼ੀ ਦੇ ਵਿੱਚ ਇਹ ਟਾਵਰ ਜਿਹੜਾ ਤਿਆਰ ਕੀਤਾ। ਇਸ ਟਾਵਰ ਦੇ ਵਿੱਚ ਜਿਹੜੇ ਸਾਰਾ ਸਮਾਨ ਲੱਗਾ, ਸਾਰਾ ਜਿਹੜਾ ਪਾਰਟਸ ਲੱਗੇ ਨੇ, 18,000 ਤਕਰੀਬਨ ਪਾਰਟਸ ਲੱਗੇ ਨੇ ਇਹਦੇ ਵਿੱਚ। ਤੇ ਜਿਹੜਾ ਇਹਦਾ ਡਿਜ਼ਾਈਨ ਆ, ਡਿਜ਼ਾਈਨਰ ਜਿਹੜੇ ਪਾਰਟਸ ਨੇ ਹੋਰ ਵਿੱਚ ਜਿਹੜਾ ਡਿਜ਼ਾਈਨ ਕੀਤਾ ਗਿਆ, 5300 ਡਿਜ਼ਾਈਨ ਪਾਇਆ ਗਿਆ ਵਿੱਚ। ਜਿਹੜੇ ਵਿੱਚ ਇਹਦੇ ਇੰਜੀਨੀਅਰ ਸੀ ਉਹ ਤਕਰੀਬਨ 50 ਸੀ ਅਤੇ ਜਿਹੜੇ ਵਰਕਰ ਕੰਮ ਕਰਦੇ ਸੀ ਉਹ 150 ਤੋਂ ਲੈ ਕੇ ਤੇ 300 ਵਰਕਰ ਜਿਹੜੇ ਕੰਮ ਕਰਦੇ ਸੀ ਇਹਦੇ ਤੇ। ਤੇ ਇਸ ਟਾਵਰ ਨੂੰ ਜੋੜਨ ਦੇ ਲਈ ਇਹਦੇ ਵਿੱਚ ਕੋਈ ਵੀ ਨਟ ਨਹੀਂ ਲਾਏ ਗਏ। ਇਹਦੇ ਵਿੱਚ ਉਹ ਜਿਹੜੀਆਂ ਰਬੜਾਂ ਹੁੰਦੀਆਂ ਨੇ, ਉਹ ਲਾਈਆਂ ਗਈਆਂ ਨੇ, ਜਿਹੜੀਆਂ ਅੱਗੋਂ ਗੋਲ ਕੀਤੀਆਂ ਹੁੰਦੀਆਂ ਨੇ, ਤੇ ਉਹਦੀ ਗਿਣਤੀ 2.5 ਲੱਖ ਹੈ। ਤੇ ਜਿਹੜਾ ਇਹ ਲੋਹਾ ਲੱਗਾ ਮੈਟਲ ਦਾ, ਇਹ 7300 ਟਨ ਇਹਦਾ ਵੇਟ ਹੈ ਤੇ ਜਿਹੜਾ ਪੇਂਟ ਕੀਤਾ ਇਹਨੂੰ, ਉਹ ਤਕਰੀਬਨ 60 ਟਨ ਉਹ ਆ ਰਿਹਾ। ਇਸ ਕਰਕੇ ਇਹ ਸਾਰਾ ਹੀ ਜਿਹੜਾ ਕੰਮ ਚੱਲਿਆ ਤੇ ਤਕਰੀਬਨ ਜਦੋਂ ਤਿਆਰ ਕੀਤਾ ਗਿਆ, 4 ਕਿਲੋਮੀਟਰ ਤੱਕ ਇਹਨਾਂ ਨੇ ਸਾਰਾ ਥਾਂ ਬਲੌਕ ਕੀਤਾ ਸੀ, ਕਿਉਂਕਿ ਕੰਮ ਚੱਲ ਰਿਹਾ ਸੀ 4 ਕਿਲੋਮੀਟਰ ਤੱਕ।
ਤੇ ਅੱਜ ਵੀ ਲੋਕਾਂ ਦੇ ਅੰਦਰ ਬੜੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਪੈਰਿਸ ਦੇ ਅੰਦਰ ਇਹ ਜੋ ਟਾਵਰ, ਐਫਲ ਟਾਵਰ, ਇਹ ਜੋ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ, ਧੰਨਵਾਦ।